ਮੈਂ ਪਾਠ ਕਰਦਾ ਪਰ ਮੇਰਾ ਮਨ ਨਹੀਂ ਟਿਕਦਾ। ਇਹ ਸ਼ਬਦ ਆਮ ਬੋਲਦੇ ਹਾਂ ਆਪਾਂ ਵੀ ਮੈਂ ਬੜੀ ਬਾਣੀ ਪੜ੍ਹਦਾ ਪਰ ਮੇਰਾ ਮਨ ਨਹੀਂ ਟਿਕਦਾ। ਕਿਉਂ ਨਹੀਂ ਟਿਕਦਾ? ਕਿਉਂਕਿ ਮਨ ਭੱਜਾ ਫਿਰਦਾ, ਮਨ ਕਦੀ ਇੱਧਰ ਦੌੜਦਾ ਫਿਰਦਾ। ਮਨ ਨੂੰ ਤਾਂ ਬਾਣੀ 'ਚ ਊਠ ਦਾ ਬੱਚਾ ਆਖਿਆ, ਕਰਹਲਾ। ਕਰਹਲਾ ਕਹਿੰਦੇ ਨੇ ਊਠ ਦੇ ਬੱਚੇ ਨੂੰ। ਊਠ ਦਾ ਬੱਚਾ ਤੁਸੀਂ ਵੇਖੋ ਚੰਚਲ ਕਿੰਨਾ ਭੱਜਾ ਫਿਰਦਾ, ਕਦੀ ਐ ਨੂੰ ਭੱਜਾ ਫਿਰਦਾ, ਕਦੀ ਐ ਨੂੰ ਭੱਜਾ ਫਿਰਦਾ। ਜਿਹੜਾ ਮਨ ਵਾ ਨਾ, ਇਹਦੀ ਤੇ ਰਫ਼ਤਾਰ ਬੜੀ ਜ਼ਿਆਦੀ ਹੈ, ਹਵਾ ਨਾਲੋਂ ਵੀ ਤੇਜ਼ ਹੈ ਮਨ, ਭੱਜਾ ਫਿਰਦਾ, ਦੌੜਦਾ ਫਿਰਦਾ। ਤੋ ਪਾਤਸ਼ਾਹ ਜੀ ਇੱਥੇ ਬਹੁਤ ਪਿਆਰਾ ਬਚਨ ਕਰਦੇ ਨੇ, ਬਿਨ ਨਾਮੈ ਮਨ ਟੇਕ ਨਾ ਟਿਕੀ। ਬਿਨਾਂ ਨਾਮ ਤੋਂ ਇਹ ਮਨ ਟਿਕਣਾ ਨਹੀਂ। ਇਹਨੂੰ ਟਿਕਾਉਣ ਵਾਸਤੇ, ਅੱਛਾ ਗੁਰੂ ਨਾਨਕ ਸਾਹਿਬ ਦਾ ਇੱਕ ਵਾਕ ਆਪਾਂ ਪੜ੍ਹਦੇ ਹਾਂ, ਵੱਡਿਆਂ ਬਜ਼ੁਰਗਾਂ ਨੂੰ ਪਤਾ ਹੋਣਾ, ਹੁਣ ਤਾਂ ਘਰਾਂ 'ਚੋਂ ਚੀਜ਼ਾਂ ਹੌਲੀ ਹੌਲੀ ਅਲੋਪ ਹੋ ਗਈਆਂ। ਜਦੋਂ ਪੁਰਾਣੇ ਸਮੇਂ ਵਿੱਚ ਦੁੱਧ ਨੂੰ ਜਾਗ ਲਾਈਦੀ ਸੀ, ਅੱਜ ਵੀ ਹੈਗੇ ਨੇ ਕਈ ਘਰ ਜਿਨ੍ਹਾਂ ਘਰਾਂ ਵਿੱਚ ਕੋਈ ਦਹੀਂ ਆਪਣਾ ਜਮਾਉਂਦੇ ਨੇ, ਨਹੀਂ ਤੇ ਦਹੀਂ ਅੱਜ ਕੱਲ੍ਹ ਹੌਲੀ ਹੌਲੀ ਰਿਵਾਜ ਹੀ ਪੈ ਗਿਆ। ਪਿੰਡਾਂ 'ਚ ਵੀ ਹੁਣ ਕੋਈ ਟਾਵਾਂ ਘਰ ਰਹਿ ਗਿਆ ਜਿਹੜਾ ਆਪਣੇ ਘਰ ਦੁੱਧ ਨੂੰ ਜਾਗ ਲਾਉਂਦਾ, ਨਹੀਂ ਤੇ ਦਹੀਂ ਬਾਜ਼ਾਰਾਂ 'ਚੋਂ ਮਾਰਕੀਟ 'ਚੋਂ ਲਿਆਉਣਾ ਉਹ ਆਪਣੀ ਚੰਗੀ ਗੱਲ ਸਮਝਦੇ ਵੀ ਪੈਸਾ ਆ ਗਿਆ, ਸਭ ਕੁਝ ਬਣਿਆ ਬਣਾਤਾ ਲੈ ਆਓ। ਪੁਰਾਣੇ ਸਮੇਂ ਜਦੋਂ ਦੁੱਧ ਨੂੰ ਮਾਵਾਂ ਜਾਗ ਲਾਉਂਦੀਆਂ ਸੀ ਤੇ ਜਦੋਂ ਦਹੀਂ ਬਣ ਜਾਣਾ ਤੇ ਸਵੇਰੇ ਜਦੋਂ ਦਹੀਂ ਵਿੱਚ ਮਧਾਣੀ ਪਾ ਕੇ ਜਦੋਂ ਰਿੜਕਿਆ ਜਾਂਦਾ ਸੀ ਨਾ, ਤੇ ਉਸ ਮਧਾਣੀ ਦੇ ਬੰਨੇ ਬੰਨੇ ਜਿਹੜੀ ਰੱਸੀ ਹੁੰਦੀ ਸੀ ਉਹਨੂੰ ਨੇਤਰਾ ਕਹਿੰਦੇ ਨੇ। ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸ਼ਬਦ ਲਿਖਿਆ, ਇਹ ਮਨ ਈਟੀ ਹਾਥ ਕਰੋ ਫੁੰਨ, ਨੇਤਰੋ ਨੀਂਦ ਨਾ ਆਵੈ। ਨੇਤਰਾ ਸ਼ਬਦ ਯਾਨੀ ਕਿ ਮਧਾਣੀ ਦੇ ਬੰਨੇ ਬੰਨੇ ਰੱਸੀ ਜਿਹੜੀ ਪਾਈ ਹੁੰਦੀ ਸੀ ਉਹਨੂੰ ਨੇਤਰਾ ਕਹਿੰਦੇ ਸੀ। ਤੇ ਇੱਕ ਲੱਕੜ ਦੀਆਂ ਹੁੰਦੀਆਂ ਸੀ ਈਟੀਆਂ, ਉਹ ਮਾਵਾਂ ਨੂੰ ਪਤਾ ਹੋਣਾ, ਬਜ਼ੁਰਗਾਂ ਨੂੰ, ਉਹ ਈਟੀਆਂ ਉਹਦੇ ਵਿੱਚ ਰੱਸੀ ਫਸਾਈ ਹੁੰਦੀ ਸੀ ਤੇ ਉਹ ਘੁੱਟ ਕੇ ਇੱਦਾਂ ਫੜੀਆਂ ਹੁੰਦੀਆਂ ਸੀ ਮਾਵਾਂ ਨੇ, ਤੇ ਇੱਦਾਂ ਜਦੋਂ ਦਹੀਂ ਉਹਨਾਂ ਨੇ ਰਿੜਕਣਾ। ਪਾਤਸ਼ਾਹ ਜੀ ਨੇ ਇੱਕ ਬਹੁਤ ਸੋਹਣੇ ਤਰੀਕੇ ਨਾਲ ਨਕਸ਼ਾ ਖਿੱਚਿਆ, ਕਹਿੰਦੇ ਇਹ ਮਨ ਈਟੀ, ਹੇ ਭਾਈ ਆਪਣੇ ਮਨ ਨੂੰ ਈਟੀਆਂ ਬਣਾ ਲਓ। ਜਿਵੇਂ ਉਹ ਮਾਵਾਂ ਦਹੀਂ ਰਿੜਕਣ ਲਈ ਘੁੱਟ ਕੇ ਈਟੀਆਂ ਫੜ ਲੈਂਦੀਆਂ ਸੀ ਨਾ, ਇੱਦਾਂ ਆਪਣੇ ਮਨ ਦੇ ਦੋਵੇਂ ਕੰਨੇ ਘੁੱਟ ਪਾਸੇ ਘੁੱਟ ਕੇ ਫੜ ਲਓ, ਇਹਨੂੰ ਭੱਜਣ ਨਾ ਦਿਓ ਕਿਸੇ ਬੰਨੇ। ਜਿਵੇਂ ਮਾਂ ਹੁਣ ਜੇ ਈਟੀ ਘੁੱਟ ਕੇ ਨਹੀਂ ਫੜੀ ਹੋਗੀ ਤੇ ਮਧਾਣੀ ਨੂੰ ਦਹੀਂ ਵਿੱਚ ਘੁਮਾਇਆ ਨਹੀਂ ਜਾ ਸਕਦਾ ਤੇ ਉਹ ਚੋਂ ਮੱਖਣ ਨਹੀਂ ਆਉਣਾ। ਫਿਰ ਪਾਤਸ਼ਾਹ ਜੀ ਕਹਿੰਦੇ ਜੇ ਪਰਮੇਸ਼ਰ ਦੀ ਪ੍ਰਾਪਤੀ ਰੂਪੀ ਮੱਖਣ ਚਾਹੁੰਦੇ ਹੋ, ਜਾਂਦੀ ਕਿ ਜੇ ਚਾਹੁੰਦੇ ਹੋ ਜ਼ਿੰਦਗੀ 'ਚ ਕੁਝ ਬਣਨਾ, ਤੇ ਆਪਣੇ ਮਨ ਦੇ ਦੋਵੇਂ ਕਿਨਾਰੇ ਜਿਹੜੇ ਘੁੱਟ ਕੇ ਫੜ ਲਓ। ਤੇ ਅੱਜ ਮਨ ਤੇ ਭੱਜਾ ਫਿਰਦਾ ਬੰਦਾ, ਕਿਤੇ ਹੋਰ ਬੈਠਾ, ਮਨ ਕਿਤੇ। ਬੋਲੋ ਸਾਧ ਸੰਗਤ ਜੀ, ਹੁਣ ਤੁਸੀਂ ਇੱਥੋਂ ਆਪਣੇ ਘਰ ਜਾਣਾ ਹੋਵੇ ਤੇ ਤੁਹਾਨੂੰ ਟਾਈਮ ਲੱਗਣਾ ਘਰ ਜਾਣ ਲਈ, ਕੋਈ ਦੋ ਕਿਲੋਮੀਟਰ ਤੋਂ ਆਇਆ, ਕੋਈ ਪੰਜ ਤੋਂ ਆਇਆ, ਕੋਈ ਸੱਤ ਤੋਂ ਆਇਆ, ਕੋਈ ਅੱਠ ਤੋਂ ਆਇਆ। ਪਰ ਜੇ ਤੁਸੀਂ ਆਪਣੇ ਮਨ ਨੂੰ ਘਰ ਲੈ ਕੇ ਜਾਣਾ ਹੋਵੇ ਤੇ ਉਹਨੂੰ ਕਿੰਨਾ ਟਾਈਮ ਲੱਗੂ ਭਲਾ? ਤੁਸੀਂ ਇੱਥੇ ਬੈਠੇ ਬੈਠੇ ਆਪਣੇ ਮਨ ਨੂੰ ਘਰ ਦੇ ਬਾਹਰਲੇ ਦਰਵਾਜ਼ੇ ਤੇ ਲੈ ਕੇ ਜਾਓ, ਇੱਥੋਂ ਬੈਠੇ ਹੀ ਇੱਥੇ ਬੈਠੇ ਅੰਤਰ ਧਿਆਨ ਹੋ ਕੇ ਆਪਣੇ ਮਨ ਨੂੰ ਨਾ ਬਾਹਰਲੇ ਦਰਵਾਜ਼ੇ ਤੇ ਲੈ ਜਾਓ ਵੀ ਪਤਾ ਨਹੀਂ ਲੋਕ ਲਾ ਕੇ ਆਏ ਆ ਕਿ ਨਹੀਂ ਲਾ ਕੇ ਆਏ। ਇੱਦਾਂ ਮਨ 'ਚ ਸੋਚੋ ਹਾਂ ਭਲਾ, ਤੁਹਾਡਾ ਧਿਆਨ ਇੱਕ ਇੱਦਾਂ ਅੱਖ ਝਮਕਣ ਤੋਂ ਪਹਿਲਾਂ ਤੁਹਾਡਾ ਮਨ ਤੁਹਾਡੇ ਦਰਵਾਜ਼ੇ ਤੇ ਪਹੁੰਚ ਜਾਣਾ।
ਪਰ ਸਰੀਰ ਨੂੰ ਖਾਣ ਲੱਗਿਆ ਟਾਈਮ ਲੱਗਣਾ। ਇੰਨੀ ਰਫ਼ਤਾਰ ਤੇਜ਼ ਹੈ ਸਾਡੇ ਮਨ ਦੀ। ਹੁਣ ਇਹਨੂੰ ਇਦਾਂ ਲੈ ਲਓ ਵੀ ਗੁਟਕਾ ਹੱਥ 'ਚ ਫੜਿਆ, ਬਾਣੀ ਦੀ ਪੋਥੀ ਸਾਡੇ ਸਾਹਮਣੇ ਪਈ ਹੈ, ਜ਼ੁਬਾਨ ਪਾਠ ਕਰੀ ਜਾਂਦੀ ਹੈ ਤੇ ਮਨ ਕਿਤੇ ਹੋਰ ਤੁਰਿਆ ਫਿਰਦਾ। ਅੱਛਾ, ਮਨ ਸਾਰਾ ਪਾਠ ਹੀ ਹੋ ਜਾਂਦਾ ਤੇ ਮਨ ਦਾ ਧਿਆਨ, ਮਨ ਉਧਰ ਹੁੰਦਾ ਹੀ ਨਹੀਂ, ਮਨ ਉਧਰ ਟਿਕਦਾ ਹੀ ਨਹੀਂ। ਅੱਜ ਪਰੇਸ਼ਾਨੀ ਤੇ ਯਾਦ ਰੱਖਣਾ, ਜੇ ਬੱਚੇ ਦਾ ਪੜ੍ਹਾਈ 'ਚ ਮਨ ਨਹੀਂ ਹੋਏਗਾ ਉਹ ਕਦੀ ਕਾਮਯਾਬ ਹੋ ਸਕਦਾ ਸਾਧ ਸੰਗਤ ਜੀ? ਜੇ ਉਹਦਾ ਤਨ ਕਲਾਸ ਵਿੱਚ ਬੈਠਾ ਹੋਵੇ ਪਰ ਉਹਦਾ ਮਨ ਪੜ੍ਹਾਈ 'ਚ ਨਾ ਹੋਵੇ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਇਸੇ ਤਰ੍ਹਾਂ ਜੇ ਅਸੀਂ ਗੁਰਦੁਆਰੇ ਬੈਠੇ ਹੋਈਏ, ਸਾਡਾ ਤਨ ਗੁਰਦੁਆਰੇ ਹੋਵੇ, ਪਰ ਜੇ ਸਾਡਾ ਮਨ gurbani ਵਿੱਚ ਖੁੱਭਿਆ ਨਹੀਂ, ਅਸੀਂ ਇਹੋ ਹੀ ਵੇਖੀ ਜਾਂਦੇ ਵੀ ਕਿਹਨੇ ਕਿੱਦਾਂ ਮੱਥਾ ਟੇਕਿਆ, ਕਿਹਨੇ ਪਰਿਕਰਮਾ ਕੀਤੀਆਂ ਕਿ ਨਹੀਂ ਕੀਤੀਆਂ, ਕਿਹੜੇ ਬੰਦੇ ਨੇ ਕਿੱਦਾਂ ਮੱਥਾ ਟੇਕਿਆ। ਜੇ ਮੇਰਾ ਇਹਨਾਂ ਗੱਲਾਂ 'ਚ ਹੀ ਧਿਆਨ ਆ ਤੇ ਮੈਂ ਇੱਥੋਂ ਜਾਣ ਲੱਗਿਆ ਕੁਝ ਵੀ ਨਾਲ ਲੈ ਕੇ ਨਹੀਂ ਜਾਵਾਂਗਾ। ਜੇ ਮੈਂ ਚਾਹੁੰਦਾ ਕਿ ਇੱਥੋਂ ਮੈਂ ਕੁਝ ਨਾਲ ਲੈ ਕੇ ਜਾਵਾਂ, ਕੁਝ ਮੈਂ ਸਿੱਖ ਕੇ ਜਾਵਾਂ, ਕੁਝ ਮੇਰੇ ਨਾਲ ਗੁਰੂ ਦੀ ਸਿੱਖਿਆ ਜਾਵੇ, ਤੇ ਫਿਰ ਮੈਨੂੰ ਕੀ ਕਰਨਾ ਪੈਣਾ ਸਾਧ ਸੰਗਤ ਜੀ? ਜਿਵੇਂ ਬੱਚਾ ਟਿਕ ਕੇ ਪੜ੍ਹਦਾ ਤੇ ਕਾਮਯਾਬ ਹੁੰਦਾ, ਆਪਣੇ ਮਨ ਨੂੰ ਇੱਕ ਘਰ ਵਿੱਚ ਲੈ ਕੇ ਆਉਣਾ ਪੈਣਾ। ਤੋ ਪਾਤਸ਼ਾਹ ਜੀ ਇੱਥੇ ਸਮਝਾਉਂਦੇ ਨੇ, ਬਿਨ ਨਾਵੈ ਮਨ ਟੇਕ ਨਾ ਟਿਕਈ, ਨਾਨਕ ਭੂਖ ਨਾ ਜਾਈ। ਹੇ ਨਾਨਕ ਆਖ, ਉਹਦੀ ਭੁੱਖ ਨਹੀਂ ਮਿਟੇਗੀ। ਭੁੱਖ ਮਿਟਣਾ, ਵੇਖੋ ਇੱਕ ਹੁੰਦਾ ਰੱਜ ਜਾਣਾ, ਇੱਕ ਇੱਕ ਹੁੰਦਾ ਬੰਦੇ ਦਾ ਪੇਟ ਭਰ ਗਿਆ ਪਰ ਭੁੱਖ ਨਹੀਂ ਮਿਟੀ। ਆਪਾਂ ਨੇ ਕਹਿੰਦੇ ਫਲਾਣਾ ਬੰਦਾ ਬਹੁਤਾ ਹੀ ਭੁੱਖਾ ਵਾ। ਭੁੱਖੇ ਦਾ ਅਰਥ ਇਹ ਥੋੜ੍ਹਾ ਵਾ ਵੀ ਉਹਦਾ ਹੋਰ ਖਾਣ ਨੂੰ, ਮਤਲਬ ਉਹਨੂੰ ਹੋਰ ਚਾਹੀਦਾ, ਯਾਨੀ ਕਿ ਸਰੀਰ ਦੀ ਲੋੜ ਪੂਰੀ ਹੋ ਗਈ ਆ ਪਰ ਤ੍ਰਿਸ਼ਨਾ ਨਹੀਂ ਬੁੱਝੀ ਉਹਦੀ। ਇਹਨੂੰ ਬਾਣੀ 'ਚ ਪਤਾ ਕੀ ਆਖਿਆ? ਭੁੱਖਿਆਂ ਭੁੱਖ ਨਾ ਜੇ ਬੰਨਾ ਪੁਰੀਆਂ। ਤ੍ਰਿਸ਼ਨਾ ਦੇ ਅਧੀਨ ਰਿਹਾ ਬੰਦਾ ਕਦੀ ਵੀ ਰੱਜਦਾ ਨਹੀਂ। ਜਿਹੜਾ ਤ੍ਰਿਸ਼ਨਾ, ਹੁਣ ਤੁਸੀਂ ਕਈ ਵੇਖੇ ਹੋਣਗੇ ਬੰਦੇ ਸਬਰ ਸੰਤੋਖ ਵਾਲੇ, ਥੋੜ੍ਹਾ ਜਿਹਾ ਵੀ ਹੈਗਾ ਕਹਿੰਦੇ ਬਹੁਤ ਆ। ਜ਼ਿੰਦਗੀ 'ਚ ਆਪਾਂ ਕਈ ਬੰਦੇ ਵੇਖਦੇ ਨਾ ਜਿਹੜੇ ਦੂਜੇ ਨੂੰ ਖਵਾ ਕੇ ਖੁਸ਼ ਹੁੰਦੇ ਆ, ਕੁਝ ਐਸੇ ਹੁੰਦੇ ਜਿਹੜੇ ਦੂਜੇ ਦੇ ਕੋਲੋਂ ਖਾ ਕੇ ਖੁਸ਼ ਹੁੰਦੇ ਆ। ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਸਮਾਜ ਵਿੱਚ ਮਿਲਣਗੀਆਂ। ਇੱਕੇ ਮਾਂ ਦੀ ਕੁੱਖ ਤੋਂ ਪੈਦਾ ਹੋਏ ਪੁੱਤ ਧੀਆਂ ਵਿੱਚ ਵੀ ਫਰਕ ਹੁੰਦਾ। ਕੁਝ ਖਵਾ ਕੇ ਖੁਸ਼ ਹੁੰਦੇ ਤੇ ਕੁਝ, ਤੁਸੀਂ ਕਈ ਬੱਚੇ ਵੇਖਿਓ, ਤੁਸੀਂ ਆਪਣੇ ਵੱਲੋਂ ਉਸ ਬੱਚੇ ਨੂੰ ਚੀਜ਼ ਦੇ ਦਿੱਤੀ ਹੈ ਪਰ ਉਹ ਚਾਹੁੰਦਾ ਮੈਂ ਵੰਡ ਕੇ ਦੇਵਾਂ ਦੂਜੇ ਨੂੰ ਵੀ, ਉਹਨੂੰ ਵੀ ਖਵਾ ਦਿਆਂ। ਤੇ ਕਈ ਬੱਚਿਆਂ ਦੀ ਸੋਚ ਇਹ ਹੁੰਦੀ ਹੈ ਕਿ ਜੇ ਮੈਨੂੰ ਮਿਲਿਆ ਤੇ ਮੈਂ ਆਪ ਹੀ ਖਾ ਜਾਂ। ਤਾਂ ਗੁਰੂ ਪਾਤਸ਼ਾਹ ਜੀ ਨੇ ਬਹੁਤ ਪਿਆਰੇ ਉਪਦੇਸ਼ ਬਖਸ਼ਿਸ਼ ਕਰਕੇ ਸਮਝਾਏ ਨੇ ਕਿ ਮਨੁੱਖ ਦਾ ਮਨ ਜਿਹੜਾ ਕਿਵੇਂ ਤ੍ਰਿਪਤ ਹੋਏਗਾ, ਕਿਵੇਂ ਸਮਝੇਗਾ, ਕਿਵੇਂ ਗੁਰੂ ਦੀ vichar ਉਹਦੀ ਜ਼ਿੰਦਗੀ ਵਿੱਚ ਆਣ ਕੇ ਵਸੇਗੀ। ਤੋ ਹਜ਼ੂਰ ਇੱਥੇ ਸਮਝਾਉਂਦੇ ਨੇ, ਬਿਨ ਨਾਵੈ ਮਨ ਟੇਕ ਨ ਟਿਕਈ, ਨਾਨਕ ਭੂਖ ਨਾ ਜਾਈ। ਹੇ ਨਾਨਕ ਆਖ, ਉਹਦੀ ਭੁੱਖ ਨਹੀਂ ਮਿਟੇਗੀ, ਉਹ ਅੰਦਰੋਂ ਤ੍ਰਿਪਤ ਨਹੀਂ ਹੋਏਗਾ। ਅੱਗੇ ਹਜ਼ੂਰ ਸਮਝਾਉਂਦੇ ਨੇ ਹਾਟ। ਹਾਟ ਦਾ ਅਰਥ ਕੀ ਹੈ ਜੀ? ਹਾਟ ਦਾ ਅਰਥ ਹੈ ਹੱਟੀ, ਦੁਕਾਨ। ਹਾਟ ਪੱਟਣ ਕਹਿੰਦੇ ਨੇ ਸ਼ਹਿਰ ਨੂੰ।
ਹਾਟ ਪੱਟਣ ਘਰ ਗੁਰੂ ਦਿਖਾਇਆ। ਕਹਿੰਦੇ ਜਿਸ ਮਨੁੱਖ ਨੂੰ ਗੁਰੂ ਨੇ ਉਹ ਹੱਟ ਵਿਖਾ ਦਿੱਤਾ, ਉਹ ਪੱਟਣ, ਉਹ ਸ਼ਹਿਰ ਵਿਖਾ ਦਿੱਤਾ, ਜਿਸ ਸ਼ਹਿਰ ਚੋਂ, ਜਿਸ ਦੁਕਾਨ ਤੋਂ ਸੱਚ ਦਾ ਸੌਦਾ ਮਿਲਦਾ ਹੈ। ਹਾਟ ਪੱਟਣ ਘਰ ਗੁਰੂ ਦਿਖਾਇਆ, ਸਹਿਜੇ ਸੱਚ ਵਪਾਰੋ। ਉਹ ਮਨੁੱਖ ਫਿਰ ਸਹਿਜ ਵਿੱਚ ਟਿਕ ਕੇ ਸੱਚ ਦਾ ਵਪਾਰ ਕਰਦਾ ਹੈ, ਸੱਚ ਦਾ ਸੌਦਾ ਕਰਦਾ ਹੈ, ਸੱਚ ਦੇ ਸੌਦੇ ਨੂੰ ਵਿਹਾਜਦਾ ਹੈ। ਹਾਟ ਪੱਟਣ ਘਰ ਗੁਰੂ ਦਿਖਾਇਆ, ਸਹਿਜੇ ਸੱਚ ਵਪਾਰੋ, ਖੰਡਤ ਨਿੰਦਰਾ। ਫਿਰ ਉਹਦੀ ਨਿੰਦਰਾ ਘੱਟ ਹੁੰਦੀ ਹੈ। ਕਿਹੜੀ ਨਿੰਦਰਾ ਜੀ? ਨੀਂਦ ਵੀ ਇੱਥੇ ਆਪਾਂ ਪਹਿਲਾਂ ਕਹਿ ਚੁੱਕੇ ਵੀ ਦੋ ਕਿਸਮ ਦੀ, ਇੱਕ ਨੀਂਦ ਹੈ ਸਾਡੇ ਸਰੀਰ ਦੀ, ਇੱਕ ਨੀਂਦ ਹੈ ਸਾਡੇ ਮਨ ਦੀ। ਸਰੀਰ ਦੀ ਨੀਂਦ ਹਰ ਇੱਕ ਬੰਦੇ ਦੀ ਵੱਧ ਘੱਟ ਹੈ। ਕੋਈ ਬੰਦਾ ਹੁਣ ਜਿਹੜੇ ਕਈ ਲੋਕ ਦਿਨ ਵੇਲੇ ਕੰਮ ਕਰਦੇ ਆ, ਉਹ ਰਾਤ ਨੂੰ ਸੌਂਦੇ ਆ। ਕੁਝ ਲੋਕ ਐਸੇ ਨੇ ਜਿਨ੍ਹਾਂ ਦੀਆਂ ਰਾਤ ਨੂੰ ਸ਼ਿਫਟਾਂ ਹੁੰਦੀਆਂ ਨੇ, ਉਹ ਦਿਨ ਵੇਲੇ ਆਰਾਮ ਕਰ ਲੈਂਦੇ ਨੇ। ਇਹ ਨੀਂਦ ਵੱਖਰੀ ਵੱਖਰੀ ਹੋ ਗਈ ਨਾ। ਕਿਸੇ ਦੀ ਨੀਂਦ ਛੇ ਘੰਟੇ ਦੀ ਹੈ, ਕਿਸੇ ਦੀ ਨੀਂਦ ਸੱਤ ਘੰਟੇ ਦੀ ਹੈ, ਕਿਸੇ ਦੀ ਨੀਂਦ ਚਾਰ ਘੰਟੇ। ਨੀਂਦ ਵੀ ਤੇ ਵੱਖਰੀ ਵੱਖਰੀ ਹੈ ਨਾ। ਹੁਣ ਜਿਹੜਾ ਹਾਰਡ ਵਰਕ ਕਰਨ ਵਾਲਾ ਬੰਦਾ ਹੈ, ਜਿਹੜਾ ਮਿਹਨਤਕਸ਼ ਬੰਦਾ ਵਾ, ਉਹਦੀ ਨੀਂਦ ਆਮ ਲੋਕਾਂ ਨਾਲੋਂ ਥੋੜ੍ਹੀ ਜਿਹੀ ਵੱਧ ਹੁੰਦੀ, ਕਿਉਂਕਿ ਉਹ ਥੱਕਿਆ ਹੁੰਦਾ, ਆਣ ਕੇ ਸੌਂ ਜਾਂਦਾ। ਇੱਕ ਵਿਅਕਤੀ ਉਹ ਹੈ, ਹੁਣ ਜਿਹੜਾ ਬੰਦਾ ਦਿਨ ਵੇਲੇ ਕੰਮ ਕਰਦਾ ਉਹ ਰਾਤ ਨੂੰ ਸੌਂ ਗਿਆ। ਕੁਝ ਕਾਰਖਾਨੇ ਜਿਹੜੇ ਨੇ, ਜਿਹੜੇ ਟਰੱਕ ਚਲਾਉਣ ਵਾਲੇ ਸਾਡੇ ਭਰਾ ਨੇ, ਭਾਵੇਂ ਵਿਦੇਸ਼ਾਂ ਵਿੱਚ ਨੇ ਭਾਵੇਂ ਇੱਥੇ ਨੇ, ਉਹ ਕਈ ਵਾਰੀ ਰਾਤ ਨੂੰ ਰਾਤ ਟਰੱਕ ਚਲਾਉਂਦੇ ਨੇ, ਰਾਤ ਡਰਾਈਵ ਕਰਦੇ ਨੇ, ਦਿਨ ਵੇਲੇ ਕਿਤੇ ਢਾਬੇ ਤੇ ਲਾ ਕੇ ਉਹਨਾਂ ਚਾਰ ਘੰਟੇ ਦੋ ਘੰਟੇ ਨੀਂਦ ਆਪਣੀ ਪੂਰੀ ਕਰ ਲਈ। ਇਹ ਹੋ ਗਈ ਸਾਡੇ ਸਰੀਰ ਦੀ ਨੀਂਦ। ਪਰ ਇੱਥੇ ਗੱਲ ਸਰੀਰ ਦੀ ਨੀਂਦ ਦੀ ਨਹੀਂ ਹੋ ਰਹੀ, ਇੱਥੇ ਗੱਲ ਹੋ ਰਹੀ ਹੈ ਮਨੁੱਖ ਦੇ ਮਨ ਦੀ ਨੀਂਦ ਦੀ, ਜਿਸ ਨੂੰ ਬਾਣੀ ਚ ਆਖਿਆ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਵੀ ਮਨੁੱਖ ਦਾ ਮਨ ਪਰਾਇਆ ਰੂਪ ਤੱਕਣ ਵਿੱਚ ਸੁੱਤਾ ਹੋਇਆ ਹੈ। ਅੱਛਾ, ਸੁੱਤਿਆਂ ਲੰਘ ਜਾਂਦੀ ਕਈ ਵਾਰੀ, ਸਾਰੀ ਜ਼ਿੰਦਗੀ ਸੁੱਤਿਆਂ ਦੀ ਗੁਜ਼ਰ ਗਈ। ਤੋ ਹਜ਼ੂਰ ਇੱਥੇ ਸਮਝਾਉਂਦੇ ਨੇ ਖੰਡਤ ਨਿੰਦਰਾ। ਇਹ ਗੱਲ ਜੋਗ ਮਾਤਾ ਨਾਲ ਹੋ ਰਹੀ ਹੈ ਜੀ, ਜੋਗੀਆਂ ਨਾਲ vichar ਗੋਸ਼ਟੀ ਹੋ ਰਹੀ ਮਹਾਰਾਜ ਦੀ। ਕਹਿੰਦੇ ਖੰਡਤ ਨਿੰਦਰਾ, ਫਿਰ ਉਹ ਜਿਹੜਾ ਮਨੁੱਖ ਹੈ ਉਹ ਫਿਰ ਆਪਣੀ ਨੀਂਦ ਨੂੰ ਘਟਾਉਂਦਾ ਹੈ। ਖੰਡਤ ਨਿੰਦਰਾ ਅਲਪ ਆਹਾਰੰ, ਉਹਦਾ ਆਹਾਰ ਵੀ ਅਲਪ ਹੋ ਜਾਂਦਾ। ਵੈਸੇ ਇਹ ਵੀ ਇੱਕ ਗੁਰਮਤਿ ਦਾ ਪੱਖ ਹੈ ਸਾਧ ਸੰਗਤ ਜੀ, ਹਉ ਤੇ ਘੋਲ ਘੁਮਾਇਆ ਥੋੜਾ ਸਮਾਂ ਥੋੜਾ ਹੀ ਖਾਵੇ। ਭਾਈ ਗੁਰਦਾਸ ਜੀ ਨੇ ਇਹ ਵੀ ਇੱਕ ਗੁਰਮਤਿ ਦਾ ਪੱਖ ਜੀ, ਜਿਹੜਾ ਬੰਦਾ ਥੋੜਾ ਖਾਏਗਾ ਉਹਨੂੰ ਨੀਂਦ ਵੀ ਘੱਟ ਆਏਗੀ, ਜਿਹੜਾ ਵੱਧ ਖਾਏਗਾ ਉਹਨੂੰ ਨੀਂਦ ਵੀ ਵੱਧ ਆਏਗੀ। ਇਹਨੂੰ ਭਾਵੇਂ ਤੁਸੀਂ ਫਿਜ਼ੀਕਲ ਤੌਰ ਤੇ ਲਾ ਲਓ, ਭਾਵੇਂ ਤੁਸੀਂ ਅਧਿਆਤਮਿਕ ਤੌਰ ਤੇ ਲਾ ਲਓ, ਵੀ ਜਿਹੜੇ ਬੰਦੇ ਦੀ ਖੁਰਾਕ ਜਿੰਨੀ ਹੋਏਗੀ, ਤੁਸੀਂ ਵੇਖੋ ਜਦੋਂ ਖੁਰਾਕ ਥੋੜੀ ਹੋਏਗੀ ਤਾਂ ਨੀਂਦ ਨੇ ਵੀ ਘੱਟ ਜ਼ੋਰ ਪਾਉਣਾ, ਜੇ ਖੁਰਾਕ ਵੱਧ ਹੋਏਗੀ ਤੇ ਫਿਰ ਬੰਦੇ ਨੂੰ ਆਲਸ ਜਿਹੜਾ ਉਹਨੇ ਆਣ ਕੇ ਨੱਪ ਲੈਣਾ। ਤੋ ਖੈਰ ਜਿਹੜੀ ਆਪਾਂ ਗੱਲ ਕਰ ਰਹੇ ਸੀ, ਖੰਡਤ ਨਿੰਦਰਾ ਅਲਪ ਆਹਾਰੰ ਨਾਨਕ ਤਤ ਵਿਚਾਰੋ। ਹੇ ਨਾਨਕ ਆਖੋ ਤਤ ਦੀ vichar ਕਰਦਾ ਹੈ ਕੌਣ? ਜਿਹੜੇ ਮਨੁੱਖ ਦਾ ਬਾਹਰੀ ਤੌਰ ਤੇ ਪੰਜ ਦੇਵੀ ਗੁਣਾਂ ਦੇ ਨਾਲ ਪੂਰਾ ਸੂਤਰ ਹੈ, ਬਾਹਰ ਸੂਤ ਸਗਲ ਸਿਉ ਮੌਲਾ, ਬਾਹਰੋਂ ਉਹਦਾ ਮਨ ਪੂਰੇ ਤੌਰ ਤੇ ਇੱਕਮਿਕ ਹੋਇਆ ਪਿਆ ਹੈ, ਪਰ ਅਲਿਪਤ ਰਹੋ ਜੈਸੇ ਜਲ ਮੇ ਕੌਲਾ, ਪਰ ਆਪਣੇ ਮਨ ਨੂੰ ਉਹ ਇਦਾਂ ਅਲਿਪਤ ਰੱਖਦਾ ਜਿਵੇਂ ਚਿੱਕੜ ਵਿੱਚ ਕਮਲ ਫੁੱਲ ਉੱਗਦਾ ਹੈ, ਪਰ ਕਮਲ ਫੁੱਲ ਆਪਣਿਆਂ ਪੱਤਿਆਂ ਨੂੰ ਚਿੱਕੜ ਤੋਂ ਬਚਾ ਕੇ ਰੱਖਦਾ। ਸਿੱਖ ਜਿਹੜਾ ਨਾ, ਉਹਨੇ ਰਹਿਣਾ ਦੁਨੀਆ 'ਚ ਹੀ ਆ, ਧੰਦੇ ਵੀ ਕਰਨੇ ਆ, ਕਾਰੋਬਾਰ ਕਰਨੇ ਆ, ਫੈਕਟਰੀਆਂ। ਇੱਕ ਬੇਨਤੀ ਹੋਰ ਕਰਾਂ, ਆਪਾਂ ਸੋਦਰ ਦਾ ਪਾਠ ਰੋਜ਼ ਕਰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਅਵਰ ਕਾਜ ਤੇਰੇ। ਹੁਣ ਜਿਹੜਾ ਅਵਰ ਕਾਜ ਆ ਨਾ, ਕਈ ਵਾਰੀ ਜਿਹਨੇ ਬਾਣੀ ਨਹੀਂ ਪੜ੍ਹੀ ਹੁੰਦੀ ਉਹਨੂੰ ਇਹ ਲੱਗਦਾ ਵੀ ਬਾਣੀ 'ਚ ਲਿਖਿਆ ਵੀ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਕਾਜ ਦਾ ਅਰਥ ਵੀ ਦੁਕਾਨ ਕਰਨੀ, ਖੇਤੀ ਕਰਨੀ, ਨੌਕਰੀਆਂ ਕਰਨੀਆਂ, ਯਾਨੀ ਕਿ ਜੋ ਵੀ ਆਪਾਂ ਆਪਣੇ ਪਰਿਵਾਰਾਂ ਨੂੰ ਚਲਾਉਣ ਲਈ ਕਰਦੇ ਵੀ ਇਹ ਜਿਹੜੇ ਕੰਮ ਆ ਕਿਸੇ ਕੰਮ ਨਹੀਂ ਆਉਣੇ। ਕੀ ਇੱਥੇ ਇਹਨਾਂ ਕੰਮਾਂ ਦੀ ਗੱਲ ਹੈ? ਜੇ ਇਹ ਕੰਮ ਰੱਬ ਦੀ ਪ੍ਰਾਪਤੀ 'ਚ ਰੁਕਾਵਟ ਹੁੰਦੀ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਅੰਮ੍ਰਿਤਸਰ ਸ਼ਹਿਰ ਚੱਕ ਰਾਮਦਾਸ ਵਸਾਇਆ ਸੀ, ਵੱਖ-ਵੱਖ ਕਿੱਤਿਆਂ ਦੇ ਵਪਾਰੀ ਲਿਆ ਕੇ ਮਹਾਰਾਜ ਕਦੀ ਨਾ ਵਸਾਉਂਦੇ। ਮਹਾਰਾਜ ਤਾਂ ਲੋਕਾਂ ਨੂੰ ਧੰਦਾ ਕਰਨਾ ਸਿਖਾਉਂਦੇ ਆ। ਮਹਾਰਾਜ ਤਾਂ ਕਹਿੰਦੇ ਨੇ ਭਾਈ ਆਪ ਕਿੱਦਾਂ। ਹੁਣ ਤੁਸੀਂ ਸਾਰੀਆਂ ਪ੍ਰਚਾਰ ਫੇਰੀਆਂ ਵੇਖ ਲਓ, ਗੁਰੂ ਨਾਨਕ ਸਾਹਿਬ ਅਖੀਰ ਤੇ ਆਣ ਕੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਹਲ ਵਾਹੁੰਦੇ ਨੇ। ਮੈਂ ਤਾਂ ਕਈ ਵਾਰੀ ਇੱਦਾਂ ਸੋਚਦਾ ਹੁੰਦਾ ਵੀ ਵੇਖੋ ਕਿੱਡੀ ਪਿਆਰੀ ਗੱਲ ਹੈ, ਜਿਹੜੇ ਜੋਗੀ ਕੋਈ ਸਵਾਹ ਮਲ ਕੇ ਬੈਠਾ, ਕੋਈ ਜੜਾਵਾਂ ਵਧਾ ਕੇ ਬੈਠਾ, ਪਾਤਸ਼ਾਹ ਨੇ ਉਹ ਗੋਡਣ ਲਾਇਆ ਉੱਥੇ, ਨਦੀਨ ਕੱਢਣ ਲਾਇਆ ਵੀ ਆਓ ਆਪਾਂ ਕੰਮ ਕਰੀਏ ਕੋਈ, ਤੁਸੀਂ ਸਰੀਰ ਨੂੰ ਐਵੇਂ ਕਸ਼ਟ ਦੇਈ ਜਾਂਦੇ ਜੇ। ਜਿਹੜੇ ਧੂਣੀਆਂ ਤਪਾ ਕੇ ਬੈਠੇ ਸੀ, ਮਹਾਰਾਜ ਕਹਿੰਦੇ ਭਾਈ ਕਾਹਦੀ ਤਪੱਸਿਆ ਤੁਹਾਡੀ ਵੀ, ਧੂਣੀਆਂ ਤਪਾ ਕੇ ਬੈਠੇ ਇਹਨੂੰ ਕੋਈ ਲਾਭ ਹੈਗਾ ਕੋਈ? ਕਹਿੰਦੇ ਮਹਾਰਾਜ ਕੀ ਕਰੀਏ? ਕਹਿੰਦੇ ਅੱਗ ਬਾਲੋ ਤੇ ਲੋਹ ਰੱਖੋ, ਚਾਰ ਪ੍ਰਸ਼ਾਦੇ ਪਕਾਓ, ਤੁਹਾਡੇ ਵੀ ਪੇਟ ਦੀ ਅੱਗ ਬੁਝੂ, ਕਿਸੇ ਦੂਜੇ ਦੇ ਪੇਟ ਦੀ ਅੱਗ ਵੀ ਬੁਝੇਗੀ। ਤਰੀਕੇ ਦੱਸ ਦਿੱਤੇ ਮਹਾਰਾਜ ਨੇ ਵੀ ਜੇ ਤਾਪਿਕ ਤੇ ਤਪੱਸਿਆ ਤੁਸੀਂ ਅੱਜ ਦੇ ਸਮੇਂ 'ਚ ਵੇਖੋ, ਜਦੋਂ ਅੱਤ ਦੀ ਗਰਮੀ ਸਾਡੀਆਂ ਭੈਣਾਂ ਸਾਡੇ ਵੀਰ ਲੋਹਾਂ ਤੇ ਪ੍ਰਸ਼ਾਦੇ ਪਕਾਉਂਦੇ ਨੇ, ਪਸੀਨਾ ਵੀ ਨਿਕਲਦਾ। ਹੁਣ ਇਸ ਤਪ ਦਾ ਤੇ ਫਾਇਦਾ ਵੀ ਹੈਗਾ, ਜਦੋਂ ਪ੍ਰਸ਼ਾਦਾ ਪੱਕੇਗਾ ਕਿਸੇ ਦੇ ਪੇਟ ਦੀ ਅੱਗ ਬੁਝੇਗੀ, ਪਰ ਉਸ ਤਪੱਸਿਆ ਦਾ ਕੀ ਫਾਇਦਾ ਵੀ ਬੰਦਾ ਸਰੀਰ ਨੂੰ ਕਸ਼ਟ ਦੇ ਰਿਹਾ, ਅੱਗ ਬਾਲ ਕੇ ਬੈਠਾ ਵਾ, ਨਾ ਕਿਸੇ ਦਾ ਫਾਇਦਾ ਤੇ ਨਾ ਆਪਣੇ ਆਪ ਦਾ ਫਾਇਦਾ। ਪਾਤਸ਼ਾਹ ਜੀ ਨੇ ਰਾਹ ਦੱਸੇ ਸਾਨੂੰ, ਤਰੀਕੇ ਦੱਸੇ ਵੀ ਕਿੱਦਾਂ ਜ਼ਿੰਦਗੀ ਨੂੰ ਜਿਊਣਾ ਹੈ। ਕੋਈ ਵਪਾਰ ਧੰਦਾ, ਇੱਕ ਗੱਲ ਦਾ ਖਿਆਲ ਰੱਖਣਾ ਸਾਧ ਸੰਗਤ ਜੀ, ਇਹ ਪ੍ਰਚਾਰ ਬੜੇ ਲੰਬੇ ਤਰੀ ਬੜੀ ਪਲੈਨਿੰਗ ਨਾਲ ਕੀਤਾ ਗਿਆ। ਆਮ ਬੰਦੇ ਨੂੰ ਲੱਗਦਾ ਸੀ ਵੀ ਜੇ ਮੈਂ ਕੰਮ ਧੰਦੇ ਕੀਤੇ ਤੇ ਮੇਰਾ ਮੇਰਾ ਮਨ ਕਾਲਖ ਨਾਲ ਲੱਗ ਜਾਏਗਾ, ਮੈਂ ਤੇ ਕਾਲਖ ਵਿੱਚ ਪੈ ਜਾਵਾਂਗਾ, ਮੈਂ ਤੇ ਰੱਬ ਦੀ ਪ੍ਰਾਪਤੀ ਨਹੀਂ ਕਰ ਸਕਦਾ। ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਰਤੀ ਦੀ ਰਿਸਪੈਕਟ ਹੈ। ਆਪਾਂ ਭਗਤ ਰਵਿਦਾਸ ਜੀ ਦਾ ਜੀਵਨ ਪੜ੍ਹਦੇ ਹਾਂ, ਕਿੱਡੇ ਵੱਡੇ ਮਹਾਂਪੁਰਖ ਹੋਏ ਨੇ ਸਾਡੇ। ਅਸਲ 'ਚ ਮਹਾਂਪੁਰਖ ਸਾਡੇ ਇਹ ਬਾਣੇ ਜਿਨ੍ਹਾਂ ਬਾਰੇ ਆਪਾਂ ਕਹਿੰਦੇ ਇਹ ਬਾਣੀ ਮਹਾਂਪੁਰਖ ਕੀ। ਜਦੋਂ ਅਸੀਂ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਪੜ੍ਹਦੇ ਹਾਂ ਤਾਂ ਪੈਂਤੀ ਮਹਾਂਪੁਰਖਾਂ ਦਾ ਉਪਦੇਸ਼ ਹੈ। ਜਦੋਂ ਆਪਾਂ ਕਹਿੰਦੇ ਇਹ ਬਾਣੀ ਮਹਾਂਪੁਰਖ ਕੀ, ਇਹ ਆ ਸਾਡੇ ਅਸਲੀ ਮਹਾਂਪੁਰਖ। ਤੇ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਜ਼ਿਕਰ ਕੀਤਾ, ਉਹ ਕਹਿੰਦੇ ਰਵਿਦਾਸ ਢੁਅੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗਤ ਤਿਨ ਦਰਸ਼ਨ ਪਾਇਆ। ਹੁਣ ਭਗਤ ਰਵਿਦਾਸ ਜੀ ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰਦੇ ਆ, ਜੁੱਤੀਆਂ ਵੀ ਗੰਢਦੇ ਆ।
ਤੇ ਬਾਣੀ ਵੀ ਲਿਖਦੇ ਆ। ਹੁਣ ਜਦੋਂ ਕੋਈ ਉਹਨਾਂ ਨੂੰ ਆਣ ਕੇ ਸੁਨੇਹਾ ਦਿੰਦਾ ਹੋਏਗਾ ਵੀ ਭਗਤ ਜੀ ਸਾਡੀ ਮੱਝ ਮਰ ਗਈ ਆ, ਉਹਦੀ ਖੱਲ ਵੀ ਉਤਾਰਦੇ ਹੋਣਗੇ। ਜਦੋਂ ਖੱਲ ਲਾਹ ਕੇ ਹੱਡੀਆਂ ਭਗਤ ਜੀ ਜਦੋਂ ਦਿੰਦੇ ਹੋਣਗੇ ਕਿਸੇ ਨੂੰ, ਉਹਦੇ ਬਦਲੇ ਪੈਸੇ ਨਾ ਲੈਂਦੇ ਹੋਣਗੇ ਭਲਾ? ਜੇ ਪੈਸੇ ਨਾ ਲੈਂਦੇ ਹੋਣਗੇ ਤੇ ਫਿਰ ਪਰਿਵਾਰ ਰੋਟੀ ਕਿੱਥੋਂ ਖਾਂਦਾ ਹੋਊਗਾ? ਤੇ ਕਿਰਤ ਸੀ ਉਹਨਾਂ ਦੀ। ਉਹਨਾਂ ਨੇ ਆਪ ਉਹਨਾਂ ਦੀ ਕਿਰਤ ਦਾ ਨਾਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਗਿਆ ਵੀ ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਮਾਇਆ ਤਿਆਗ ਦਿੱਤੀ। ਤੇ ਮਾਇਆ ਦਾ ਅਰਥ ਕਿਤੇ ਪੈਸੇ ਥੋੜ੍ਹਾ ਹੈਗੇ ਨੇ। ਮਾਇਆ ਦੇ ਕਈ ਰੂਪ ਨੇ ਸਾਧ ਸੰਗਤ ਜੀ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਦੇ ਕਈ ਰੂਪ ਨੇ, ਮਾਇਆ ਦਾ ਇੱਕ ਰੂਪ ਨਹੀਂ ਹੈਗਾ। ਨਾ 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 ਨਾ, ਮਾਇਆ ਦੇ ਕਈ ਰੂਪ ਨੇ। ਪੁੱਤਰ ਵੀ ਮਾਇਆ, ਧੀ ਵੀ ਮਾਇਆ ਹੋ ਸਕਦੀ ਹੈ। ਅੱਛਾ, ਸਾਡੇ ਲੋਕਾਂ ਵਾਸਤੇ ਪੁੱਤਰ ਮਾਇਆ ਹੋ ਸਕਦਾ ਹੈ, ਪਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਲਈ ਪੁੱਤਰ ਉਹਨਾਂ ਦੇ ਮਾਇਆ ਬਣੇ ਹੀ ਨਹੀਂ। ਜੇ ਪੁੱਤਰ ਮਾਇਆ ਬਣਦੇ ਫਿਰ ਚਮਕੌਰ ਸਾਹਿਬ ਦੀ ਗੜ੍ਹੀ ਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਜੇ ਆਪ ਜਾ ਸਕਦੇ ਸੀ, ਤੇ ਜੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨਾਲ ਜਾ ਸਕਦੇ ਆ, ਤੇ ਬਾਬਾ ਜੁਝਾਰ ਸਿੰਘ ਵੀ ਨਾਲ ਜਾ ਸਕਦਾ ਸੀ। ਪਰ ਮਾਇਆ ਨਹੀਂ ਨਾ ਬਣ ਦਿੱਤੀ ਉਹਨਾਂ ਨੇ। ਇੱਥੇ ਬੰਦਾ ਜ਼ਮੀਨ ਵੰਡਣ ਲੱਗਿਆ ਵੀ ਕਈ ਵਾਰੀ ਮਾੜਾ ਪਾਸਾ ਭਰਾ ਦੇ ਬੱਚਿਆਂ ਨੂੰ ਦੇ ਦਿੰਦਾ, ਚੰਗਾ ਪਾਸਾ ਆਪਣੇ ਬੰਨੇ ਰੱਖ ਲੈਂਦਾ। ਮਾਇਆ ਕੰਮ ਕਰ ਗਈ ਨਾ। ਕਈ ਵਾਰੀ ਬੱਚੇ ਤੇ ਕਹਿੰਦੇ ਤਲ ਤਾਇਆ ਤੇਰੇ ਤੇ ਯਕੀਨ ਸਾਨੂੰ, ਜਿਹੜੀ ਜ਼ਮੀਨ ਵੰਡਣੀ ਤੂੰ ਵੰਡ ਦੇ। ਚਾਚਾ ਇਹ ਕਿਸੇ ਤੇ ਵੀ ਲੱਗ ਸਕਦੀ, ਤਾਇਆ ਹੋਵੇ ਚਾਚਾ ਹੋਵੇ। ਉਹ ਵਿਰਲੇ ਹੁੰਦੇ ਸੂਰਮੇ ਜਿਹੜੇ ਕਹਿਣ ਪੁੱਤਰਾ ਮੈਂ ਕੰਡੇ ਨਹੀਂ ਬੀਜਣੇ ਆਪਣੇ ਬੱਚਿਆਂ ਵਾਸਤੇ, ਮੈਂ ਅੱਧਾ ਮਰਲਾ ਆਪਣੇ ਬੱਚਿਆਂ ਨੂੰ ਘੱਟ ਦੇ ਕੇ ਜਾਊਂਗਾ ਭਰਾ ਦੇ ਬੱਚਿਆਂ ਨਾਲੋਂ, ਕੱਲ੍ਹ ਨੂੰ ਕੋਈ ਲਿਆ ਕੇ ਵੰਡੇ ਵੀ ਤੇ ਮੇਰੇ ਬੱਚਿਆਂ ਦੀ ਦੂਜੇ ਬੱਚਿਆਂ ਨਾਲੋਂ ਘੱਟ ਰਵੇ, ਕਿਉਂਕਿ ਮੈਂ ਜ਼ਹਿਰ ਨਹੀਂ ਬੀਜਣਾ ਚਾਹੁੰਦਾ। ਤੇ ਇਹੋ ਵੀ ਲੋਕ ਹੈਗੇ ਆ ਜਿਨ੍ਹਾਂ ਨੇ ਸਕਿਆਂ ਭਰਾਵਾਂ ਨਾਲ ਬੇਈਮਾਨੀਆਂ ਕਰਕੇ ਤੇ ਆਪਣੇ ਭਰਾਵਾਂ ਆਪਣੇ ਬੱਚਿਆਂ ਨੂੰ ਸਭ ਕੁਝ ਦੇ ਦਿੱਤਾ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਜਿਨ੍ਹਾਂ ਨਾਲ ਧੋਖੇ ਕੀਤੇ ਸੀ ਨਾ ਉਹ ਫਿਰ ਵੀ ਰੋਟੀ ਖਾਈ ਜਾਂਦੇ ਆ, ਪਰ ਜਿਨ੍ਹਾਂ ਬਦਲੇ ਕੀਤੇ ਉਹਨਾਂ ਕੋਲ ਫੇਰ ਨਹੀਂ ਸਾਂਭਿਆ ਜਾਂਦਾ। ਉਹ ਇਹ ਕੁਦਰਤ ਦਾ ਨੇਮ ਹੈ। ਤੁਹਾਡੀ ਜਿਹੜੀ ਇਮਾਨਦਾਰੀ ਆ ਤੁਹਾਡੀ ਸਭ ਤੋਂ ਵੱਡੀ ਪਾਵਰ ਕੰਮ ਕਰਦੀ ਹੈ। ਜਿਹੜੀ ਤੁਹਾਡੀ ਇਮਾਨਦਾਰੀ ਹੈ ਨਾ ਤੁਹਾਨੂੰ ਉਹ ਤੁਹਾਨੂੰ ਅੱਗੇ ਲੈ ਕੇ ਜਾਂਦੀ ਹੈ। ਬੇਈਮਾਨੀ ਬੰਦੇ ਨੂੰ ਪਿਛਾਂਹ ਨੂੰ ਲੈ ਕੇ ਜਾਂਦੀ ਹੈ। ਕਈ ਵਾਰੀ ਬੇਈਮਾਨ ਬੰਦਾ ਬੜਾ ਕੁਝ ਲਿਆ ਕੇ ਦਿੰਦਾ। ਤੇ ਮਾਇਆ ਦੇ ਕਈ ਰੂਪ ਨੇ ਸਾਧ ਸੰਗਤ ਜੀ, ਇੱਕ ਰੂਪ ਨਹੀਂ ਹੈਗਾ। ਤੋ ਇਸ ਕਰਕੇ ਅਸੀਂ ਤੇ ਇਕੱਲੀ ਇੰਨੇ ਸੋਚਦੇ ਹਾਂ ਸਾਡੇ ਵਾਸਤੇ ਘਰ ਮਾਇਆ ਬਣ ਜਾਂਦੇ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਲਈ ਘਰ ਮਾਇਆ ਬਣੇ ਨਹੀਂ। ਤੇ ਅਨੰਦਪੁਰ ਸਾਡੇ ਲਈ ਇੱਕ ਵਾਰ ਸੱਤ ਛੇ ਸੱਤ ਪੋਹ ਦੀ ਰਾਤ ਨੂੰ ਇੱਕ ਵਾਰ ਪਾਤਸ਼ਾਹ ਜੀ ਦਾ ਸਾਰਾ ਪਰਿਵਾਰ ਅਨੰਦਪੁਰ ਸਾਹਿਬ ਛੱਡਦੇ ਆ। ਕਦੀ ਪੜ੍ਹ ਕੇ ਵੇਖਿਓ ਤਵਾਰੀਖ ਦੇ ਪੰਨਿਆਂ ਨੂੰ, ਇਤਿਹਾਸ ਦੇ ਪੰਨਿਆਂ ਨੂੰ ਪੜ੍ਹ ਕੇ ਵੇਖੋ, ਜਦੋਂ ਛੇ ਸੱਤ ਪੋਹ ਦੀ ਰਾਤ ਨੂੰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਛੱਡਣਾ, ਇੱਕ ਵਾਰ ਅਨੰਦਪੁਰ ਸਾਹਿਬ ਦੇ ਵਿੱਚੋਂ ਦੀ ਘੁੰਮੇ ਨੇ, ਉਹ ਗਲੀਆਂ ਵੇਖੀਆਂ ਵਾ ਜਿੱਥੇ ਬਚਪਨ ਬੀਤਿਆ, ਅੱਜ ਪਤਾ ਛੱਡ ਕੇ ਜਾਣਾ ਵਾ। ਸੱਤ ਜੀ ਕਦੀ ਵੇਖੋ ਪਰਿਵਾਰ ਦੇ ਇੱਕ ਜੀ ਦਾ ਵੀ ਅੰਤਲਾ ਸਮਾਨ ਉਸ ਘਰ 'ਚ ਨਾ ਆਵੇ ਜਿਹੜੇ ਘਰ ਨੂੰ ਰੀਝਾਂ ਨਾਲ ਬਣਾਇਆ ਹੋਵੇ।
ਦੋ ਚਮਕੌਰ ਸਾਹਿਬ ਦੀ ਗੜ੍ਹੀ 'ਚ, ਦੋ ਸਰਹੰਦ ਮਾਤਾ ਗੁਜਰ ਕੌਰ ਜੀ ਉੱਥੇ, ਪਿਤਾ ਦਿੱਲੀ ਦੀ ਧਰਤੀ ਤੇ, ਆਪ ਹਜੂਰ ਸਾਹਿਬ। ਇਹ ਕਿਤੇ ਕਿਸੇ ਆਮ ਪਰਿਵਾਰ ਨਾਲ ਵਾਪਰਿਆ ਹੁੰਦਾ ਤੇ ਲੋਕਾਂ ਕਹਿਣਾ ਸੀ ਲੈ ਦੱਸ ਕੀ, ਪਰ ਪਾਤਸ਼ਾਹ ਜੀ ਇੰਨਾ ਕੁਝ ਵਾਪਰਨ ਤੋਂ ਬਾਅਦ ਵੀ ਚੜ੍ਹਦੀ ਕਲਾ ਦੀ ਮਿਸਾਲ ਤੁਹਾਨੂੰ ਇੱਦਾਂ ਦੀ ਪੂਰੀ ਦੁਨੀਆ 'ਚ ਕਿਤੋਂ ਨਹੀਂ ਮਿਲੇਗੀ। ਢਹਿੰਦੀ ਕਲਾ 'ਚ ਨਹੀਂ ਗਏ। ਸਾਡਾ ਮਾੜਾ ਜਿਹਾ ਕਾਰੋਬਾਰ ਥੱਲੇ ਜਾਣ ਲੱਗੇ, ਪੁੱਤ ਦਾ ਰਿਸ਼ਤਾ ਹੀ ਨਾ ਹੋਵੇ, ਕੋਈ ਘਟਨਾ ਵਾਪਰ ਜਾਏ ਤੇ ਆਪਾਂ ਸੌ ਉਲਾਮੇ ਕਈ ਵਾਰੀ ਦੇ ਦਿੰਦੇ ਵੀ ਹਾਏ ਸਾਡੀ ਕਿਸਮਤ 'ਚ ਹੀ ਇੰਜ ਲਿਖਿਆ, ਸਾਡੇ ਨਾਲ ਹੀ ਇੰਜ ਕਿਉਂ ਹੋਣਾ ਸੀ। ਨਹੀਂ, ਚੜ੍ਹਦੀ ਕਲਾ 'ਚ ਰੱਖਣਾ ਇਹ ਜ਼ਿੰਦਗੀ ਦਾ ਬੜਾ ਵੱਡਾ ਪੱਖ ਆ। ਆਪਣੇ ਆਪ ਨੂੰ ਕਦੇ ਹੀ ਢਹਿੰਦੀ ਕਲਾ 'ਚ ਲੈ ਕੇ ਨਹੀਂ ਜਾਣਾ। ਇਹ ਸਾਨੂੰ ਇਤਿਹਾਸ, gurbani ਸਾਡੇ ਮਨ ਨੂੰ ਅੰਦਰੋਂ ਤਗੜਾ ਕਰਦੀ ਹੈ। ਨਰਵਸ ਨਹੀਂ ਹੋਣਾ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੋ ਹਜ਼ੂਰ ਇੱਥੇ ਸਮਝਾਉਂਦੇ ਨੇ, ਬਾਹਰ ਸੂਤ ਸਗਲ ਸਿਓ ਮੌਲਾ, ਬਾਹਰੋਂ ਮੇਰਾ ਦੈਵੀ ਗੁਣਾਂ ਦੇ ਨਾਲ ਪੂਰਾ ਇਕਮਿਕਤਾ ਵਾ, ਪਰ ਅਲਿਪਤ ਰਹੋ ਜੈਸੇ ਜਲ ਮੈਂ ਕੌਲਾਂ। ਰਹਿਣਾ ਮੈਂ ਸੰਸਾਰ ਵਿੱਚ ਆ, ਪਰ ਵਿਕਾਰਾਂ ਤੋਂ ਮੈਂ ਇਦਾਂ ਅਲਿਪਤ ਵਾਂ ਜਿਵੇਂ ਕਮਲ ਫੁੱਲ ਉਗਦਾ ਚਿੱਕੜ ਚ ਆ, ਪਰ ਆਪਣੇ ਪੱਤਿਆਂ ਨੂੰ ਚਿੱਕੜ ਤੋਂ ਬਚਾ ਕੇ ਰੱਖਦਾ। ਸਾਚ ਨਾਮ ਮੇਰਾ ਮਨ ਲਾਗਾ, ਮੇਰਾ ਜਿਹੜਾ ਮਨ ਵਾ ਉਹ ਸੱਚੇ ਨਾਮ ਦੇ ਨਾਲ ਲੱਗਾ ਹੋਇਆ, ਇਕਮਿਕ ਹੋਇਆ ਪਿਆ। ਲੋਗਣ ਸਿਓ ਮੇਰਾ ਠਾਠਾ ਬਾਗਾ, ਠਾਠਾ ਬਾਗਾ ਸਮਝਦੇ ਆਪਾਂ, ਠਈਆ ਠੱਪਾ ਜਿਹਨੂੰ ਆਪਾਂ ਕਹਿੰਦੇ ਆ, ਵੀ ਇਹਨਾਂ ਜਿਹੜਾ ਵਿਕਾਰਾਂ ਦੇ ਨਾਲ ਆ ਨਾ, ਇਹ ਤੇ ਮੇਰਾ ਠਈਆ ਠੱਪਾ ਵਾ, ਅਸਲੀ ਮੇਰਾ ਜਿਹੜਾ ਮਨ ਵਾ ਸੱਚੇ ਨਾਮ ਦੇ ਨਾਲ ਲੱਗਾ ਹੋਇਆ ਵਾ। ਮੁਖ ਕੀ ਬਾਤ ਸਗਲ ਸਿਉ ਕਰਤਾ, ਮੁਖੋਂ ਮੈਂ ਸਾਰਿਆਂ ਨਾਲ ਗੱਲਾਂ ਕਰਦਾ, ਯਾਨੀ ਕਿ ਜਿਹੜੇ ਵਿਕਾਰੀ ਬੰਦੇ ਆ ਉਹਨਾਂ ਨਾਲ ਵੀ ਬੋਲਚਾਲ ਹੈਗਾ ਵਾ। ਕਈ ਵਾਰੀ ਐਸਾ ਹੁੰਦਾ ਨਾ, ਆਪਾਂ ਕਿਸੇ ਗੁਰਮੁਖ ਬੰਦੇ ਨੂੰ ਕਿਸੇ ਵਿਕਾਰੀ ਬੰਦੇ ਦੇ ਕੋਲ ਬੈਠਿਆਂ ਵੇਖ ਕੇ ਅੰਦਾਜ਼ਾ ਲਾਉਂਦੇ ਆ ਵੀ ਲੈ ਤੂੰ ਉਹਨਾਂ ਕੋਲ ਕਿਉਂ ਬੈਠਾ। ਉਹ ਆਂਦਾ ਮੈਂ ਮੂੰਹ ਨਾਲ ਗੱਲਾਂ ਕੀਤੀਆਂ ਉਹਨਾਂ ਨਾਲ, ਪਰ ਜਿਹੜਾ ਦਿਲ ਵਾ ਨਾ ਉਹ ਮੇਰਾ ਮੇਰੇ ਗੁਰੂ ਨਾਲ ਹੀ ਜੁੜਿਆ ਹੋਇਆ। ਜਿਹੜਾ ਮੇਰਾ ਅੰਦਰ ਵਾ ਨਾ ਉਹ ਗੁਰੂ ਦੇ ਉਪਦੇਸ਼ ਨਾਲ ਹੀ ਜੁੜਿਆ ਹੋਇਆ। ਮੁਖ ਕੀ ਬਾਤ ਸਗਲ ਸਿਉ ਕਰਤਾ, ਮੈਂ ਆਪਣੇ ਮੁਖੋਂ ਗੱਲਾਂ ਸਾਰਿਆਂ ਨਾਲ ਕਰਦਾ ਵਾਂ, ਉੱਠਣਾ ਬਹਿਣਾ ਵਾਂ, ਪਰ ਜੀ ਸੰਗ ਪ੍ਰਭ ਆਪਣਾ ਧਰਤਾ। ਜਿਹੜਾ ਮੇਰਾ ਜੀ ਆ ਨਾ, ਜਿਹੜਾ ਮੇਰਾ ਅੰਦਰ ਵਾ, ਉਹ ਤੇ ਮੇਰਾ ਪ੍ਰਭੂ ਦੇ ਨਾਲ ਹੀ ਆ, ਉਹ ਤੇ ਮੇਰਾ ਗੁਰੂ ਦੇ ਨਾਲ ਹੀ ਆ। ਯਾਨੀ ਕਿ ਜਿਹੜਾ ਮੇਰਾ ਅੰਦਰ ਵਾ ਉਹ ਗੁਰੂ ਦੇ ਨਾਲ ਵਾ। ਇਸ ਇਸ ਵਿਹਾਰ ਕਰਕੇ ਦੀਸ ਆਵਤ ਹੈ ਬਹੁਤ ਭਿਆਲਾ। ਸਚਾਈ ਦੇ ਰਸਤੇ ਤੁਰਨ ਵਾਲਾ ਨਾ ਬੰਦਾ ਆਮ ਬੰਦੇ ਨੂੰ ਕਈ ਵਾਰੀ ਡਰਾਉਣਾ ਬਹੁਤ ਲੱਗਦਾ। ਤੁਸੀਂ ਕਦੀ ਪਰਿਵਾਰਾਂ 'ਚ ਨੋਟ ਕਰਕੇ ਵੇਖਿਓ, ਜਿਹੜਾ ਬੰਦਾ ਸੱਚ ਦੇ ਰਾਹ 'ਤੇ ਤੁਰਦਾ ਹੋਵੇ ਨਾ, ਜਿਹੜਾ ਕਹਿੰਦਾ, ਕਦੀ ਵੇਖਿਓ ਜਿਹੜਾ ਬੰਦਾ ਇਹ ਕਹਦੇ ਪਰਿਵਾਰ 'ਚ ਮੈਂ ਪੁੱਤ ਦਾ ਆਨੰਦ ਕਾਰਜ ਕਰਨਾ ਪਰ ਮੈਂ ਦਾਜ ਨਹੀਂ ਲੈਣਾ, ਕਈ ਵਾਰੀ ਰੁੱਖਾ ਲੱਗਦਾ ਨਾ ਕਈਆਂ ਨੂੰ, ਲੈ ਦੱਸ ਕਿੰਨਾ ਰੁੱਖਾ ਬੰਦਾ ਜੀ। ਕਹਿੰਦਾ ਦੱਸ ਰੁੱਖਾ ਕਾਹਦਾ ਵੀ, ਮੈਂ ਆਪਣੇ ਅਸੂਲਾਂ ਨਾਲ ਸਮਝੌਤਾ ਨਹੀਂ ਕਰਨਾ, ਜੋ ਮੈਂ ਜੀਵਨ ਦੇ ਵਿੱਚ ਕਮਾਇਆ ਉਹਨੂੰ ਮੈਂ ਉਹਦੇ ਉੱਤੇ ਤੁਰ ਕੇ ਵੇਖਣਾ ਚਾਹੁੰਦਾ। ਕਈ ਅਫਸਰ ਤੁਹਾਨੂੰ ਮਿਲਣਗੇ, ਐਸੇ ਐਸੇ ਅਫਸਰ ਵੀ ਹੈਗੇ ਨੇ, ਹਰ ਮਹਿਕਮੇ 'ਚ ਮਿਲਣਗੇ ਜਿਹੜੇ ਕਹਿੰਦੇ ਇੱਕ ਰੁਪਈਆ ਅਜੇ ਤੱਕ ਮੈਂ ਬੇਈਮਾਨੀ ਦਾ ਘਰ ਲੈ ਕੇ ਨਹੀਂ ਆਇਆ। ਪਰ ਉਹ ਡਰਾਉਣਾ ਲੱਗਦਾ ਨਾ ਆਮ ਬੰਦਿਆਂ ਨੂੰ ਉੱਥੇ।
ਉਹ ਤੋਂ ਉਹਨਾਂ ਨੂੰ ਡਰ ਆਉਂਦਾ ਨਾ ਸਾਰਿਆਂ ਨੂੰ, ਪਰ ਉਹ ਖਤਰਨਾਕ ਤਾਂ ਨਹੀਂ ਨਾ ਹੁੰਦਾ ਵਾਸਤਵ 'ਚ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਭੂਤਨਾ ਬੇਤਾਲਾ ਸ਼ਬਦ ਕਿਉਂ ਵਰਤੇ ਸੀ? ਜਦੋਂ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਦੌਲਤ ਖਾਂ ਵਰਗੇ ਜਿਹੜੇ ਆ ਗਵਰਨਰ, ਮੋਦੀ ਖਾਨ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਹਿਸਾਬ ਕਿਤਾਬ ਹੋਇਆ ਪਾਤਸ਼ਾਹ ਦੇ ਪੈਸੇ ਵੱਧ ਨਿਕਲੇ ਸਗੋਂ, ਪਰ ਫਿਰ ਵੀ ਕਿਸੇ ਨੇ ਕਹਿਤਾ ਇਹ ਤੇ ਮੋਦੀ ਇਹ ਤਾਂ ਤੁਹਾਡਾ ਸਾਰਾ ਕਾਰੋਬਾਰ ਥੱਲੇ ਸੁੱਟ ਦੇਵੇਗਾ। ਪਾਤਸ਼ਾਹ ਦੇ ਸੱਚੇ ਵਿਹਾਰ ਤੋਂ ਕਦੀ ਪੜ੍ਹ ਕੇ ਵੇਖੋ ਨਾ ਮਹਾਂਪੁਰਖਾਂ ਦੀ ਬਾਣੀ, ਭੂਤਨਾ ਬੇਤਾਲਾ ਕਿਹਾ, ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣ, ਜੋ ਹੋ ਬੋਰਾ ਤਾਓ ਰਾਮ ਤੋਰਾ। ਹੇ ਅਕਾਲ ਪੁਰਖ, ਭਗਤ ਕਬੀਰ ਜੀ ਕਹਿੰਦੇ ਲੋਕ ਮੈਨੂੰ ਪਾਗਲ ਆਂਦੇ ਆ, ਕਿਉਂ? ਕਿਉਂਕਿ ਲੋਕਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਅਜੇ। ਸਚਾਈ ਦੇ ਰਸਤੇ ਤੇ ਤੁਰਨ ਵਾਲਾ ਇਨਸਾਨ, ਆਮ ਲੋਕ ਕਈ ਵਾਰ ਉਹਨੂੰ ਬੜਾ ਡਰਾਉਣਾ ਪੇਸ਼ ਕਰਦੇ ਵੀ ਬੜਾ ਭਿਅੰਕਰ ਬੰਦਾ, ਵਾਸਤਵ 'ਚ ਭਿਅੰਕਰ ਨਹੀਂ ਹੁੰਦਾ, ਉਹ ਡਰਾਉਣਾ ਨਹੀਂ ਹੁੰਦਾ ਅਸਲ 'ਚ, ਕਿਉਂਕਿ ਉਹਦੇ ਜਿਹੜੇ ਅਸੂਲ ਹੁੰਦੇ, ਜਿਹੜਾ ਸੱਚਾਈ ਦੇ ਰਸਤੇ ਤੇ ਤੁਰਨਾ ਹੁੰਦਾ ਨਾ, ਉਹ ਉਹਨੂੰ ਤਗੜਾ ਕਰਦਾ। ਤੇ ਆਮ ਬੰਦਾ ਜਿਹੜਾ ਉਸ ਚੀਜ਼ ਤੋਂ ਕਈ ਵਾਰੀ ਭੈ ਭੀਤ ਹੁੰਦਾ। ਦੀਸ ਆਵਤ ਹੈ ਬਹੁਤ ਭਿਆਲਾ, ਪਰ ਵਾਸਤਵ ਸਗਲ ਚਰਨ ਕੀ ਇਹ ਮਨ ਰਾਲਾ। ਵਾਸਤਵ ਵਿੱਚ ਤਾਂ ਉਹ ਸਾਰਿਆਂ ਨਾਲ ਉਹਦਾ ਵਿਹਾਰ ਇੱਕੋ ਜਿਹਾ ਹੁੰਦਾ, ਉਹ ਪਿਆਰ ਕਰਦਾ ਸਾਰਿਆਂ ਨਾਲ, ਪਰ ਜਿਹੜੇ ਉਹਦੇ ਅਸੂਲ ਹੁੰਦੇ ਨੇ ਸੱਚ ਦੇ ਰਾਹ ਤੇ ਤੁਰਨ ਵਾਲੇ, ਸੱਚਾਈ ਤੇ ਪਹਿਰਾ ਦੇਣ ਵਾਲੇ, ਉਹਨੂੰ ਅੰਦਰੋਂ ਮਜ਼ਬੂਤ ਕਰਦੇ ਨੇ। ਤੋਂ ਅਖੀਰ 'ਚ ਪਾਤਸ਼ਾਹ ਜੀ ਇਹ ਗੱਲ ਸਮਝਾਉਂਦੇ ਨੇ ਕਿ ਮਨੁੱਖ ਨੇ ਜ਼ਿੰਦਗੀ ਕਿਉਂ, ਨਾਨਕ ਜਨ ਗੁਰ ਪੂਰਾ ਪਾਇਆ। ਹੇ ਨਾਨਕ ਆਖ, ਜਿਹੜਾ ਅਕਾਲ ਪੁਰਖ ਦੇ ਰਸਤੇ ਤੁਰਨ ਵਾਲਾ, ਨਾਨਕ ਜਨ ਨੇ ਗੁਰ ਪੂਰਾ ਪਾਇਆ, ਗੁਰੂ ਪੂਰੇ ਦੀ ਪ੍ਰਾਪਤੀ ਕਰ ਲਈ, ਉਸ ਇੱਕ ਅਕਾਲ ਪੁਰਖ ਨਾਲ ਸਾਂਝ ਪਾ ਲਈ। ਅੰਤਰ ਬਾਹਰ ਏਕ ਦਿਖਾਇਆ, ਹੁਣ ਅੰਦਰ ਤੇ ਬਾਹਰ ਮੈਨੂੰ ਇੱਕ ਦਿਖ ਪਿਆ। ਹੁਣ ਮੈਨੂੰ ਸਮਝ ਆ ਗਈ ਵੀ ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਘਰ ਸੁਖ ਵਸਿਆ ਭਾਵ ਬਾਹਰ ਸੁਖ ਪਾਇਆ। ਘਰ ਵੀ ਦੋ ਨੇ, ਇੱਕ ਘਰ ਆ ਜਿੱਥੋਂ ਆਪਾਂ ਸਾਰੇ ਚੱਲ ਕੇ ਆਏ ਆ, ਇੱਕ ਘਰ ਆ ਜਿੱਥੇ ਆਪਣਾ ਮਨ ਰਹਿੰਦਾ, ਜਿਹਨੂੰ ਬਾਣੀ 'ਚ ਲਿਖਿਆ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬੌਰ ਨਾ ਹੋਏਗੋ ਫੇਰਾ। ਇੱਕ ਬੇਨਤੀ ਕਰਾਂ ਮੇਰੀ ਉਹ ਭੈਣੋ, ਮੇਰੇ ਵੀਰੋ, ਜਿਹੜਾ ਬੰਦਾ ਆਪਣੇ ਅੰਦਰਲੇ ਘਰ ਵਿੱਚ ਸੁਖੀ ਹੋ ਗਿਆ ਨਾ, ਜਿੱਥੇ ਮਨ ਰਹਿੰਦਾ ਸਾਡਾ, ਤੇ ਫਿਰ ਉਸ ਘਰ 'ਚ ਵੀ ਸੁਖੀ ਹੋ ਜਾਏਗਾ ਜਿੱਥੇ ਤੁਹਾਡਾ ਟੱਬਰ ਰਹਿੰਦਾ। ਜਿਹੜਾ ਅੰਦਰਲੇ ਘਰ 'ਚ ਸੁਖੀ ਨਾ ਨਾ ਹੋਇਆ, ਉਹਦੇ ਵਾਸਤੇ ਫਰਨੀਚਰ ਭਾਵੇਂ ਜਿਹੜਾ ਮਰਜ਼ੀ ਮਹਿੰਗਾ ਹੋਵੇ, ਉਹਦੇ ਘਰ ਬੜੇ ਵਧੀਆ ਹੋਣ, ਭਾਵੇਂ ਘਰ 'ਚ ਸਮਾਨ ਬਹੁਤ ਕੀਮਤੀ ਪਿਆ ਹੋਵੇ, ਉਹ ਕਦੀ ਵੀ ਬਾਹਰੋਂ ਸੁਖੀ ਨਹੀਂ ਹੋ ਸਕਦਾ। ਪਾਤਸ਼ਾਹ ਜੀ ਦੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਬਾਪ ਦਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅਮਰ ਦੀਨਾ। ਜਿਹਦੀ ਹਿਰਦੇ ਦੀ ਸੇਜਾ ਸੁਖੀ ਹੋ ਗਈ ਨਾ, ਉਹਨੂੰ ਤਾਂ ਭਾਵੇਂ ਪਰਾਲੀ ਤੇ ਲੰਮਾ ਪਾ ਦਿਓ, ਉਹਨੇ ਤਾਂ ਵੀ ਅਪਸੈਟ ਨਹੀਂ ਹੋਣਾ। ਜਿਹਦੀ ਅੰਦਰ ਦੀ ਹਿਰਦੇ ਦੀ ਸੇਜਾ ਦੁਖੀ ਆ ਨਾ, ਉਹਨੂੰ ਭਾਵੇਂ ਤੁਸੀਂ ਪੰਜ ਸੱਤ ਮੋਟਾ ਗੱਦਾ ਹੋਵੇ ਉਹਦੇ ਥੱਲੇ ਇੰਚ, ਯਾਨੀ ਕਿ ਪੰਜ ਸੱਤ ਇੰਚ ਮੋਟਾ ਗੱਦਾ ਹੋਵੇ, ਐ ਸੋਹਣੀਆਂ ਚਾਦਰਾਂ ਵਿਛੀਆਂ, ਤਾਂ ਵੀ ਨਹੀਂ ਉਹਨੇ ਉਸਲ ਵੱਟੇ ਲਈ ਜਾਣੇ ਸਾਰੀ ਰਾਤ, ਕਿਉਂਕਿ ਅੰਦਰੋਂ ਦੁਖੀ ਆ ਨਾ ਉਹ।
ਅੰਦਰੋਂ ਆਵਾਜ਼ਾਰ ਬੰਦਾ ਜਿਹੜਾ, ਅੰਦਰੋਂ ਪਰੇਸ਼ਾਨ ਬੰਦਾ ਮਖਮਲੀ ਸੇਜਾ ਦੇ ਉੱਤੇ ਵੀ ਆਵਾਜ਼ਾਰ ਰਹਿੰਦਾ, ਤੇ ਜਿਹਦਾ ਅੰਦਰ ਸੁਖੀ ਹੋਵੇ ਨਾ, ਉਹ ਪਰਾਲੀ ਉੱਤੇ ਵੀ ਥੱਲੇ ਚਾਦਰ ਵਿਛਾਉਣ ਲਈ ਨਹੀਂ ਵੀ ਮਿਲੀ ਨਾ, ਉਹ ਤੇ ਵੀ ਸੌਂ ਜਾਊਗਾ। ਤੇ ਇਤਿਹਾਸ ਦੱਸਦਾ ਵਾ, ਤਵਾਰੀਖ ਦੱਸਦੀ ਆ, ਸਭ ਕੁਝ ਕੁਰਬਾਨ ਕਰਕੇ ਵੀ ਕਲਗੀਧਰ ਪਾਤਸ਼ਾਹ ਭਾਈ ਗੁਲਾਬੇ ਦੇ ਬਾਗ ਦੇ ਵਿੱਚ ਲੇਟੇ ਹੋਣ, ਤੇ ਜਿਨ੍ਹਾਂ ਦੇ ਇਹ ਕਹਿਰ ਵਰਤਾਇਆ ਹੋਵੇ ਉਹਨਾਂ ਨੂੰ ਆਪਣੇ ਮਹੱਲਾਂ 'ਚ ਵੀ ਨੀਂਦ ਨਾ ਆਉਂਦੀ ਹੋਵੇ, ਕਿਉਂਕਿ ਅੰਦਰੋਂ ਸੁਖੀ ਸੀ ਨਾ, ਅੰਦਰ ਦੀ ਸੇਜਾ ਸੁਖੀ ਸੀ, ਅੰਦਰੋਂ ਟਿਕੇ ਹੋਏ ਸੀ। ਕੰਮ ਉਹ ਕਰੋ ਜਿਹਦੇ ਨਾਲ ਅੰਦਰ ਨਾ ਖਿੰਡੇ ਸਾਧ ਸੰਗਤ ਜੀ, ਕੰਮ ਉਹ ਕਰੀਏ ਜਿਹਦੇ ਨਾਲ ਅੰਦਰ ਹਿੱਲੇ ਨਾ, ਜਿਹੜੇ ਜਿਹਦੇ ਨਾਲ ਅੰਦਰ ਦਾ ਟਿਕਾ ਨਾ ਖਿੰਡੇ। ਤੇ ਕਈ ਵਾਰੀ ਆਪਾਂ ਬਾਹਰੋਂ ਕੋਈ ਗਲਤ ਕੰਮ ਕਰ ਆਈਏ, ਮਨ ਆਵਾਜ਼ਾਰ ਰਹਿੰਦਾ ਨਾ। ਇਸ ਕਰਕੇ ਧਿਆਨ ਰੱਖਣਾ ਕਿ ਮੈਂ ਆਪਣੇ ਮਨ ਨੂੰ ਆਵਾਜ਼ਾਰ ਨਾ ਹੋਣ ਦੇਵਾਂ। ਤਨ ਨਾਲ ਇੱਕੋ ਬੇਨਤੀ ਅਖੀਰ ਤੇ ਕਰਾਂ, ਤਨ ਨੂੰ ਤੁਸੀਂ ਮਾੜੀ ਜਿਹੀ ਖੁਰਾਕ ਪੁੱਠੀ ਦੇ ਕੇ ਵੇਖ ਲਓ, ਤਨ ਰਾਤ ਨੂੰ ਪੀੜਤ ਹੁੰਦਾ ਵਾ। ਤੁਸੀਂ ਤਨ ਨੂੰ ਉਹ ਖੁਰਾਕ ਦੇ ਕੇ ਵੇਖ ਲਓ ਜਿਹੜੀ ਤਨ ਨੂੰ ਫਿੱਟ ਨਹੀਂ ਬਹਿੰਦੀ, ਤੁਹਾਡਾ ਤਨ ਦੱਸ ਦਿੰਦਾ ਵੀ ਆਹ ਖੁਰਾਕ ਸਹੀ ਨਹੀਂ ਹੈਗੀ, ਤੁਸੀਂ ਉਹ ਤੋਂ ਬਾਅਦ ਉਹ ਖਾਂਦੇ ਨਹੀਂ। ਕਦੀ ਮਨ ਨੂੰ ਵੀ ਇੱਦਾਂ ਵੇਖ ਕੇ ਕਿ ਜਦੋਂ ਮਨ ਨੂੰ ਆਪਾਂ ਗਲਤ ਖੁਰਾਕ ਦਿੰਦੇ ਹਾਂ, ਸਾਡਾ ਵੇਖਣਾ, ਸਾਡਾ ਸੁਣਨਾ, ਸਾਡਾ ਪੜ੍ਹਨਾ, ਜਦੋਂ ਮਨ ਆਵਾਜ਼ਾਰ ਹੁੰਦਾ ਵਾ, ਉਦੋਂ ਰੋਕ ਲਾ ਦਈਏ ਵੀ ਅੱਜ ਤੋਂ ਬਾਅਦ ਮਨ ਨੂੰ ਇਹ ਖੁਰਾਕ ਨਹੀਂ ਦੇਣੀ। ਤੇ ਫਿਰ ਕਿਹੜੀ ਦੇਣੀ ਹੈ? ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ ਟਰਿਆ। ਤੋ ਇਸ ਮਨ ਨੂੰ ਸਤ ਦੀ ਸੰਗਤ ਦਈਏ, ਗੁਰੂ ਦੀ ਬਾਣੀ ਪੜ੍ਹੀਏ, ਸਮਝੀਏ, ਗੁਰੂ ਦੀ vichar ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਸਿੱਖ ਕੌਮ ਦੇ ਮਹਾਨ ਢਾਡੀ ਜਥੇ ਜਿਨ੍ਹਾਂ ਨੇ ਤੁਹਾਨੂੰ ਇਤਿਹਾਸ ਸਰਵਣ ਕਰਾਉਣਾ, ਭਾਈ ਸਰੂਪ ਸਿੰਘ ਜੀ ਕੜਿਆਣਾ, ਉਹਨਾਂ ਦਾ ਸਮੁੱਚਾ ਜਥਾ, ਮੇਰੇ ਤੋਂ ਬਾਅਦ ਉਹਨਾਂ ਨੇ ਵੀ ਤੁਹਾਨੂੰ ਇਤਿਹਾਸ ਦੀ ਲੜੀ ਦੇ ਨਾਲ ਜੋੜ ਕੇ ਰੱਖਣਾ ਹੈ। ਆਪ ਜੀ ਨੇ ਇੱਦਾਂ ਹੀ ਟਿਕਾ ਬਣਾਈ ਰੱਖਣਾ। ਆਪਣੇ ਪਰਿਵਾਰਾਂ 'ਚ ਸਹਿਜ ਪਾਠ, gurbani ਪੜ੍ਹਨ ਦੀ ਆਦਤ ਪਾਓ, ਆਪਣੇ ਮਨ ਦੇ vichar ਸਾਫ਼ ਸੁਥਰੇ ਰੱਖੋ, ਰਾਤ ਨੂੰ ਟਾਈਮ ਨਾਲ ਸੌਣਾ, ਸਵੇਰੇ ਟਾਈਮ ਨਾਲ ਉੱਠਣਾ। ਇਹ ਕੁਝ ਨੁਕਤੇ ਸੀ ਜਿਹੜੇ ਸਾਡੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੇ ਸੀ। ਅੱਜ ਜ਼ਿੰਦਗੀ ਦਾ ਟਾਈਮ ਟੇਬਲ ਵਿਗੜ ਗਿਆ, ਜਿਹੜੀਆਂ ਪਰੇਸ਼ਾਨੀਆਂ 'ਚ ਲੋਕ ਲੰਘ ਰਹੇ ਨੇ, ਜੇ ਅਸੀਂ ਵੀ ਉਹਨਾਂ ਪਰੇਸ਼ਾਨੀਆਂ 'ਚ ਤੁਰੇ ਫਿਰਦੇ ਹਾਂ, ਫਿਰ ਸਾਡੇ ਗੁਰੂ ਨੇ ਸਾਨੂੰ ਵਿਲੱਖਣ ਰਾਹ ਕਿਹੜਾ ਵਿਖਾਇਆ? ਜੇ ਅਸੀਂ ਉਹਨਾਂ ਭੀੜਾਂ ਦੇ ਵਿੱਚ ਜਾ ਕੇ ਸ਼ਾਮਲ ਹੋਣਾ, ਤੇ ਫਿਰ ਨਿਆਰਾਪਨ ਕਾਹਦਾ ਸੀ ਸਾਡਾ? ਨਿਆਰਾਪਨ ਇਹੋ ਸੀ ਸਾਡਾ ਰਹਿਣ ਸਹਿਣ, ਉੱਠਣਾ ਬਹਿਣਾ, ਸੋਚਣਾ, ਹਰ ਇੱਕ ਘਟਨਾ ਨੂੰ, ਘਟਨਾ ਵਾਪਰਦੀ ਉਹਨੂੰ ਸੋਚਣ ਦਾ ਨਜ਼ਰੀਆ ਗੁਰੂ ਪਾਤਸ਼ਾਹ ਨੇ ਵੱਖਰਾ ਦਿੱਤਾ। ਲੋਕ ਖੁਸ਼ੀ ਵੇਲੇ ਮੂੰਹ ਮਿੱਠਾ ਕਰਦੇ ਸੀ, ਇੱਥੇ ਪੁੱਤਰ ਦਾ ਸੰਸਕਾਰ ਕਰਕੇ ਆਏ ਹੋਈਏ ਜੇ ਚਿਖਾ ਬਲ ਰਹੀ ਹੁੰਦੀ ਆ ਤੇ ਬਾਪ ਦੀ ਹੱਥ ਦੀ ਤਲੀ ਤੇ ਕੜਾਹ ਪ੍ਰਸ਼ਾਦ ਦੀ ਦੇਗ ਰੱਖੀ ਜਾਂਦੀ ਆ। ਇਹ ਸਿਰਫ ਸਿੱਖ ਕੌਮ ਦੇ ਹਿੱਸੇ ਹੀ ਆਇਆ ਵਾ ਵੀ ਜਦੋਂ ਕੋਈ ਚੜ੍ਹਾਈ ਵੀ ਕਰ ਜਾਏ ਤੁਰੰਤ ਹਲਵਾ ਬਣਾਓ, ਤੇ ਹਲਵਾ ਸ਼ਬਦ ਵਰਤਿਆ ਹੈ, ਬਾਂਟਤ ਹਲਵਾ ਤੁਰੰਤ ਬਣਾਏ ਹੈ। ਤੋ ਇਹ ਵਿਲੱਖਣਤਾ ਜਿਹੜੀ ਸੀ ਸਿੱਖ ਕੌਮ ਦੀ ਹੌਲੀ ਹੌਲੀ ਕਿਉਂ ਗਵਾਚਦੀ ਆ? ਅਸੀਂ ਆਪਣੇ ਨਿਆਰੇ ਗੁਰੂ ਦੇ ਸਿਧਾਂਤ ਤੋਂ ਹੌਲੀ ਹੌਲੀ ਕਿਨਾਰਾ ਕਰਦੇ ਗਏ। ਆਓ ਆਪਣੇ ਘਰਾਂ ਵਿੱਚ ਘਰ ਘਰ ਬਾਬਾ ਗਾਵੀਏ ਵਾਲੀ ਜਿਹੜੀ ਵਿਚਾਰਧਾਰਾ ਲਾਗੂ ਕਰੀਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰਿਆਂ ਦਾ ਧੰਨਵਾਦ ਜੀ। ਬਾਕੀ ਰਹਿੰਦੀਆਂ ਵਿਚਾਰਾਂ ਜਿਹੜੇ ਆਉਣ ਵਾਲੇ ਦੀਵਾਨ ਨੇ ਉਹਨਾਂ ਵਿੱਚ ਆਪਾਂ ਫਿਰ ਇਸੇ ਤਰ੍ਹਾਂ ਕਰਾਂਗੇ। ਅੱਜ ਦਾ ਇਹ ਪਾਵਨ ਸ਼ਬਦ ਰਾਗ ਆਸਾ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਤਿੰਨ ਪਚਾਸੀ ਦੇ ਉੱਪਰ ਗੁਰੂ ਅਰਜਨ ਸਾਹਿਬ ਜੀ ਦਾ ਪਾਵਨ ਸ਼ਬਦ ਸੀ, ਜਿਸ ਦੀ ਆਪਾਂ vichar ਸਾਂਝੀ ਕੀਤੀ ਹੈ। vichar ਕਰਦਿਆਂ ਹੋਈਆਂ ਭੁੱਲਾਂ ਮੇਰੀਆਂ ਬਚਨ ਗੁਰੂ ਦੇ ਜਾਣ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ ਜੀ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ, ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।